ਦੱਸ, ਥੱਲੇ ਕਾਹਤੋਂ ਉਤਰਨਾ? ਬੋਲ। ਇਹਨਾਂ ਸਾਰਿਆਂ ਨੂੰ ਦੱਸ ਜਿਹੜੇ ਆ ਤੈਨੂੰ ਵੇਂਹਦੇ ਵੇਖ। ਥੱਲੇ ਕਾਹਤੋਂ ਉਤਰਨਾ ਦੱਸ। ਹੈਂ? ਥੱਲੇ ਕਾਹਤੋਂ ਉਤਰਨਾ? ਥੱਲੇ ਕਾਹਤੋਂ, ਥੱਲੇ ਉਤਰਨਾ? ਮੈਂ ਧੁੱਪੇ ਚੱਲਿਆ। ਜਾਵਾਂ? ਧੁੱਪੇ ਜਾਵਾਂ? ਬੋਲ, ਬੋਲ ਕੇ ਦੱਸ ਇਹਨਾਂ ਨੂੰ। ਆਹ ਵੇ ਕਿੰਨੇ ਵੇਂਹਦੇ ਤੈਨੂੰ ਲੋਕ। ਦੱਸ, ਬੋਲ ਕੇ ਦੱਸ, ਬੋਲ ਕੇ, ਬੋਲ ਕੇ ਦੱਸ। ਬੋਲ ਕੇ ਦੱਸ। ਗੁੜਕੂ ਕਰ, ਗੁੜਕੂ, ਗੁੜਕੂ। ਕਿਵੇਂ ਕਰਦਾ ਸੀ? ਕਰੀਂ, ਕਰੀਂ, ਕਰੀਂ। ਕਿਵੇਂ ਕਰਦਾ ਸੀ? ਬੋਲ ਕੇ ਦੱਸ। ਬੋਲ ਕੇ ਦੱਸ। ਬੋਲੀਂ। ਬੋਲ। ਬੋਲ ਕੇ ਦੱਸ। ਦੱਸ ਬੋਲ ਕੇ। ਦੱਸ ਬੋਲ ਕੇ। ਮੈਂ ਧੁੱਪੇ ਚੱਲਿਆ ਨਹੀਂ, ਧੁੱਪੇ, ਧੁੱਪੇ। ਮੈਂ ਧੁੱਪੇ ਚੱਲਿਆ। ਦੱਸ ਬੋਲ ਕੇ। ਦੱਸ ਬੋਲ ਕੇ, ਮੈਂ ਧੁੱਪੇ ਜਾਵਾਂ? ਧੁੱਪੇ ਜਾਵਾਂ ਮੈਂ? ਆ ਲੈ। ਚੱਲਿਆ ਧੁੱਪੇ ਮੈਂ। ਮੈਂ ਧੁੱਪੇ ਚੱਲਿਆ। ਆ ਵੇ। ਬੋਲ ਕੇ ਦੱਸ ਇਹਨਾਂ ਨੂੰ। ਧੁੱਪੇ ਜਾਵਾਂ ਮੈਂ? ਮੈਂ ਧੁੱਪੇ ਚੱਲਿਆ। ਆ ਲੈ, ਧੁੱਪੇ ਆ ਗਿਆ ਮੈਂ, ਆ ਵੇ। ਨਾ ਜਾਵਾਂ? ਛਾਵੇਂ ਰਹਿਣਾ ਕਿ ਧੁੱਪੇ ਰਹਿਣਾ, ਦੱਸ। ਦੱਸ। ਚੱਲ ਨਹੀਂ ਜਾਂਦਾ, ਨਹੀਂ ਜਾਂਦਾ ਛਾਵੇਂ। ਛਾਵੇਂ ਖੜ੍ਹ ਜਾਏਗਾ। ਧੁੱਪੇ ਨਹੀਂ ਜਾਣਾ? ਬੋਲ ਕੇ ਦੱਸ ਇਹਨਾਂ ਨੂੰ ਸਾਰਿਆਂ ਨੂੰ। ਧੁੱਪੇ ਜਾਏਗਾ? ਜਾਏਗਾ ਧੁੱਪੇ? ਹੈਂ? ਬੋਲ ਕੇ ਦੱਸ ਇਹਨਾਂ ਸਾਰਿਆਂ ਨੂੰ। ਦੱਸ ਬੋਲ ਕੇ, ਬੋਲ ਕੇ ਦੱਸ। ਬੋਲ ਕੇ ਦੱਸ ਸਾਰਿਆਂ ਨੂੰ, ਬੋਲ ਕੇ। ਮੈਂ ਧੁੱਪੇ ਚੱਲਿਆ ਨਹੀਂ। ਮੈਂ ਧੁੱਪੇ ਚੱਲਿਆ ਨਹੀਂ। ਦੱਸ ਬੋਲ ਕੇ। ਬੋਲ ਕੇ ਦੱਸ ਇਹਨਾਂ ਸਾਰਿਆਂ ਨੂੰ। ਜਾਵਾਂ ਧੁੱਪੇ? ਧੁੱਪੇ ਜਾਵਾਂ? ਧੁੱਪੇ ਜਾਵਾਂ? ਧੁੱਪੇ ਜਾਵਾਂ? ਧੁੱਪੇ ਚੱਲਿਆ, ਧੁੱਪੇ ਚੱਲਿਆ ਮੈਂ। ਧੁੱਪੇ ਚੱਲਿਆ। ਛਾਵੇਂ ਜਾਣਾ ਫਿਰ? ਛਾਵੇਂ ਜਾਣਾ? ਚੱਲ ਫਿਰ ਛਾਵੇਂ ਚੱਲਦੇ ਆਂ, ਆ ਜਾ, ਆ ਜਾ। ਆ ਲੈ, ਛਾਵੇਂ ਆ ਗਏ, ਠੀਕ ਆ। ਆ ਲੈ, ਪੱਖਾ ਲੱਗਾ ਇੱਥੇ ਨਾਲ ਤੇਰੇ ਵਾਸਤੇ। ਆਹ ਦੇਖ, ਪੱਖਾ ਚੱਲਦਾ। ਬਹਿ ਜਾ ਇੱਥੇ ਆਰਾਮ ਨਾਲ। ਕਿੱਧਰ ਚਲਾ ਗਿਆ? ਇੱਧਰ ਆ। ਆ ਸਾਰੇ ਤੇਰੇ ਦੋਸਤ ਵੇਂਹਦੇ, ਦੇਖ ਆ ਦੇ। ਆ ਦੇਖ, ਆ ਸਾਰੇ ਤੇਰੇ ਦੋਸਤ ਵੇਖੀ ਜਾਂਦੇ ਆ। ਬੋਲ ਗਿਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ। ਕਹਿ। ਸਤਿ ਸ੍ਰੀ ਅਕਾਲ ਕਹਿ। ਬੋਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ। ਹਾਂ, ਕਹਿ, ਕਹਿ ਸਤਿ ਸ੍ਰੀ ਅਕਾਲ। ਬੋਲ, ਬੋਲ ਮੇਰਾ ਪੁੱਤ, ਬੋਲਣਾ ਨਹੀਂ? ਕਹਿ ਸਤਿ ਸ੍ਰੀ ਅਕਾਲ, ਕਹਿ ਸਤਿ ਸ੍ਰੀ ਅਕਾਲ। ਬੋਲ ਕੇ ਇੱਕ ਵਾਰੀ ਫਿਰ ਕਹਿ, ਕਹਿ। ਨਹੀਂ ਮੈਂ ਧੁੱਪੇ ਚੱਲਿਆ, ਨਹੀਂ ਮੈਂ ਧੁੱਪੇ ਚੱਲਿਆ, ਧੁੱਪੇ ਜਾਵਾਂ, ਧੁੱਪੇ ਚੱਲਿਆ ਫਿਰ ਮੈਂ। ਇਹ ਜੀ ਵਿਚਾਰਾ ਅੰਨ੍ਹਾ ਕਬੂਤਰ ਤੇ ਆਪਣੇ ਘਰ ਦਾ ਬੱਚਾ ਇਹ ਬਹੁਤ ਪਿਆਰ ਕਰਦਾ। ਜਦੋਂ ਬੰਦਾ ਕੋਈ ਘਰੇ ਆ ਜਾਂਦਾ ਵਾ, ਕੋਈ ਵੀ ਹੋਵੇ, ਤੇ ਇਹ ਬਸ ਵੇਖ ਕੇ ਇਹਨੂੰ ਬੋਲਣ ਲੱਗ ਜਾਂਦਾ, ਗੁੜਕਣ ਲੱਗ ਜਾਂਦਾ ਵੇਖ ਕੇ। ਤੇ ਇੰਨਾ ਪਿਆਰ ਕਰਦਾ ਕਬੂਤਰ ਇਹ, ਘਰ ਦਾ ਬੱਚਾ ਆਪਣਾ ਇਹ, ਅੰਨ੍ਹਾ ਵਿਚਾਰਾ ਇਹ ਜਮਾਂਦਰੂ ਆ ਤੇ ਬਹੁਤ ਪਿਆਰ ਕਰਦਾ। ਹੁਣ ਜਿਵੇਂ ਮੈਂ ਆਪਣੇ ਘਰੇ ਕੋਈ ਵੀ ਆ ਗਿਆ, ਬਸ ਇਹਨੇ ਉਦੋਂ ਗੁੜਕਣ ਲੱਗ ਜਾਣਾ ਦੇਖ ਕੇ। ਪਿੰਜਰੇ 'ਚ ਪਿਆ, ਉਹ ਪਿੰਜਰਾ ਪਿਆ ਇਹਦਾ, ਇਕੱਲੇ ਨੂੰ ਰੱਖਿਆ ਸੀ ਇਹਨੂੰ, ਇਕੱਲੇ ਵਿਚਾਰੇ ਨੂੰ। ਤੇ ਕਬੂਤਰ ਬਹੁਤ ਸਿਆਣਾ ਵਾ। ਇੱਧਰ ਵੇਖ, ਆ ਵੇ, ਆ ਵੇਖ ਇੱਧਰ, ਆ ਵੇਖ ਇੱਧਰ। ਆ ਦੇਖ। ਹਾਂ। ਚੱਲ ਚੰਗਾ, ਬਾਈ। ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ, ਕਰ ਦੇ ਸਤਿ ਸ਼੍ਰੀ ਅਕਾਲ। ਗੁੜਕੂ ਫਿਰ, ਗੁੜਕੂ, ਗੁੜਕੂ ਕਰੀਂ, ਕਰ ਦੇ, ਕਰ। ਨਹੀਂ ਕਰਨਾ? ਚੱਲ ਫਿਰ ਉਤਰ ਥੱਲੇ, ਥੱਲੇ ਉਤਰ, ਥੱਲੇ ਉਤਰ। ਹਾਂ, ਕਰ, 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 ਕਰ। ਚੰਗਾ ਫਿਰ।